ਹਾਂਜੀ ਦੋਸਤੋ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦੇ? ਸੋਣ ਆਪਣੇ ਕੋਲੇ ਨਿਊ ਹਾਲੈਂਡ ਛੱਤੀ ਤੀਹ ਟਰੈਕਟਰ ਆਇਆ, ਜਿਹਦੇ ਉੱਤੇ ਆਪਾਂ ਸੈੱਟ ਲਾ ਕੇ ਦਿੱਤਾ ਬਾਰਾਂ ਇੰਚ ਦੋ ਬੇਸਾਂ ਵਾਲਾ। ਛੇ ਸਪੀਕਰ ਲੱਗੇ ਹੋਏ ਨੇ ਛੇ ਇੰਚੀ। ਆਜੋ ਆਪਾਂ ਤੁਹਾਨੂੰ ਦਿਖਾ ਦਈਏ। ਦੋ ਬੇਸਾਂ ਬਾਰਾਂ ਇੰਚ ਤੇ ਬਾਕੀ ਆਪਾਂ ਡੈਕੋਰੇਸ਼ਨ ਲਾਈਟਾਂ ਸਾਰੇ ਪੇਟੀ ਦੇ ਸਪੀਕਰਾਂ 'ਚ ਟੂ ਜ਼ੈਡ ਸਾਰੇ ਸਪੀਕਰਾਂ ਦੇ ਵਿੱਚ ਲਾਈਟਾਂ ਲੱਗੀਆਂ ਹੁੰਦੀਆਂ ਨੇ ਤੇ ਲੇਜ਼ਰ ਪੱਤੀਆਂ ਦੀ ਫਿਟਿੰਗ ਤੇ ਬੈਕ ਸਾਈਡ ਆਪਾਂ ਲਾ ਕੇ ਦਿੱਤਾ ਫਰੇਮ। ਕਰੋ ਕੁਆਲਿਟੀ ਚੈੱਕ ਹਨਾ। ਹਾਫ ਫਰੇਮ ਲਾ ਕੇ ਦਿੱਤਾ, ਜਿਹਦੇ ਵਿੱਚ ਫੁੱਲ ਫਰੇਮ ਲਾਉਣਾ ਫੁੱਲ ਫਰੇਮ ਲੱਗ ਜੂਗਾ ਤੇ ਛੇ ਵਾਲਾ ਮੋਨੋ ਲਾ ਕੇ ਦਿੱਤਾ ਆਪਾਂ। ਮੋਨੋ ਦਾ ਟੂਲ, ਸੋਲਾਂ ਜੀਬੀ ਦੀ ਪੈਨ ਡਰਾਈਵ, ਇੱਕ ਸਾਲ ਦੀ ਵਾਰੰਟੀ ਤੇ ਜੂ ਤੋਂ ਲੈ ਕੇ ਆਪਾਂ ਸਾਰੀ ਫਿਟਿੰਗ ਕਰਕੇ ਦਿੱਤੀ ਆਪਾਂ ਬਾਈ ਨੂੰ। ਤੇ ਜੂ ਤੋਂ ਇਲਾਵਾ ਇਹਦਾ ਰੇਟ ਵੀਹ ਹਜ਼ਾਰ ਰੁਪਏ ਹੈਗਾ ਸਾਰਾ ਕੰਪਲੀਟ ਸੈੱਟ ਦਾ, ਇੱਕ ਸਾਲ ਦੀ ਵਾਰੰਟੀ ਹੈ। ਜੇ ਤੁਸੀਂ ਇਸ ਤਰ੍ਹਾਂ ਦੋਸਤੋ ਸੈੱਟ ਲਵਾਉਣਾ ਚਾਹੁੰਦੇ ਹੋ ਨਾ, ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੁਸੀਂ ਆਪਣੇ ਨਾਲ ਕਨੈਕਟ ਕਰ ਸਕਦੇ ਹੋ। ਤੇ ਬਾਕੀ ਆਪਾਂ ਬਾਈ ਦੇ ਲੈਣੇ ਵਿਊ ਹਨਾ, ਕਿਹੜੇ ਪਿੰਡੋਂ ਆਇਆ ਬਾਈ ਤੇ ਇਹਨਾਂ ਦੇ ਪਿੰਡ ਆਪਣੇ ਸੈੱਟ ਹੋਰ ਲੱਗੇ ਆ ਕਿ ਪਹਿਲਾ ਸੈੱਟ ਲਾ ਕੇ ਜਾ ਰਹੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਆ ਬਾਈ ਆਪਣਾ?
ਅਰਸ਼ਦੀਪ ਸਿੰਘ ਜੀ।
ਪਿੰਡ?
ਲਖਮੀਰਵਾਲਾ।
ਠੀਕ ਹੈ, ਜ਼ਿਲ੍ਹਾ ਕਿਹੜਾ ਪੈ ਜਾਂਦਾ?
ਮਾਨਸਾ।
ਠੀਕ ਹੈ, ਤੇ ਕਿਵੇਂ ਲੱਗਿਆ ਸੈੱਟ?
ਬਹੁਤ ਵਧੀਆ, ਵਧੀਆ ਲੱਗਿਆ ਜੀ ਸੈੱਟ। ਪਹਿਲ ਹਾਂਜੀ, ਪਹਿਲਾਂ ਵੀ ਬਹੁਤ ਸੈੱਟ ਲੱਗਿਆ, ਪੂਰੀ ਓਕੇ ਰਿਪੋਰਟ ਆ ਸੈੱਟ ਦੀ, ਫਿਟਿੰਗ ਪੂਰੀ ਓਕੇ ਹੋਈ ਆ।
ਬੇਸ ਬੂਸ ਫੁੱਲ ਹੈ? ਠੀਕ ਹੈ, ਤੁਹਾਡੇ ਪਿੰਡ ਲੱਗੇ ਨੇ ਕਾਫੀ ਸੈੱਟ?
ਹਾਂਜੀ, ਚਾਚੇ ਦੇ ਮੁੰਡੇ ਦੇ ਲੱਗਿਆ ਜੀ, ਉਹ ਤੋਂ ਦੇਖ ਕੇ ਲਵਾਇਆ, ਬਹੁਤ ਸਿਰਾ ਸੈੱਟ ਆ ਜੀ।
ਠੀਕ ਹੈ, ਠੀਕ ਹੈ ਬਾਈ ਜੀ। ਤੇ ਬਾਈਆਂ ਦੇ ਪਿੰਡ ਕਾਫੀ ਸੈੱਟ ਲੱਗੇ ਹੋਏ ਨੇ ਆਪਣੇ ਕੋਲ। ਜੇ ਤੁਸੀਂ ਇਸ ਤਰ੍ਹਾਂ ਦੋਸਤੋ ਸੈੱਟ ਲਵਾਉਣਾ ਚਾਹੁੰਦੇ ਹੋ ਜਿਹਦੀ ਮਿਆਦ ਦੁੱਗਣੀ ਆ, ਆਮ ਸੈੱਟਾਂ ਨਾਲੋਂ ਦੁੱਗਣੀ ਮਿਆਦ ਹੈਗੀ, ਤੇ ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੁਸੀਂ ਆਪਣੇ ਨਾਲ ਕਨੈਕਟ ਕਰ ਸਕਦੇ ਹੋ। ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਲਾਈਕ ਕਰ ਦੇਣਾ। ਧੰਨਵਾਦ।